ਭਾਈਚਾਰਾ ਕਾਇਮ ਕਰਨਾ ਬੇਹੱਦ ਜ਼ਰੂਰੀ ਗੱਲ ਹੈ। ਪਾਰਟੀਆਂ ਨੇ ਪਿੰਡ ਪਾਟੋ ਧਾੜ ਕਰਤੇ ਨੇ ਪੂਰੀ ਤਰ੍ਹਾਂ। ਮੈਂ ਫਲਾਣੇ ਲੀਡਰ ਨਾਲ, ਮੈਂ ਫਲਾਣੇ ਲੀਡਰ ਦਾ ਝੋਲੀ ਚੱਕ, ਮੈਂ ਤੀਜੇ ਨਾਲ, ਮੈਂ ਚੌਥੇ ਨਾਲ, ਮੈਂ ਇੱਧਰ, ਮੈਂ ਉੱਧਰ। ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਸਾਡਾ ਕੋਈ ਸੰਬੰਧ ਨਹੀਂ ਕਿਹੜੀ ਪਾਰਟੀ ਦੇ ਤੁਸੀਂ ਹੈਗੇ ਹੋ, ਕਿਹੜੀ ਦੇ ਨਹੀਂ। ਘੱਟੋ ਘੱਟ ਹੱਥ ਜੋੜ ਕੇ ਇੰਨਾ ਤਾਂ ਕਹਿ ਦਿਓ ਕਿ ਮੇਰੇ ਪਿੰਡ ਦੇ ਮਾਮਲੇ 'ਚ ਨਾ ਆਈਂ ਭਾਈ, ਇਹ ਅਸੀਂ ਆਪੀ ਨਿਬੇੜ ਲਾਂਗੇ, ਬਾਹਰ ਤੈਨੂੰ ਵੋਟ ਪਾ ਦਾਂਗੇ ਜਿੱਥੇ ਪਾਉਣੀ ਹੈ। ਜੇ ਇੰਨੀ ਕਹਿਣ ਦੀ ਵੀ ਜ਼ਰੂਰਤ ਨਹੀਂ ਹੋਏਗੀ, ਉੱਪਰੋਂ ਇੱਕ ਬੌਸ ਟੈਲੀਫੋਨ ਕਰੇਗਾ ਤੇ ਅਸੀਂ ਉਹਦਾ ਝੋਲੀ ਚੁੱਕ ਬਣ ਜਾਂਗੇ, ਫਿਰ ਤਾਂ ਚਮਕੌਰ ਦੀ ਧਰਤੀ ਤੇ ਵਸਣ ਦਾ ਵੀ ਮਤਲਬ ਨਹੀਂ, ਨਾ ਕਿਸੇ ਹੋਰ ਧਰਤੀ ਤੇ ਵਸਣ ਦਾ ਮਤਲਬ ਹੈ ਪੰਜਾਬ ਦੀ ਤੇ ਜਾ ਕੇ, ਜੇ ਓਡੀ ਕੁ ਹਿੰਮਤ ਸਾਡੇ 'ਚ ਪੈਦਾ ਨਹੀਂ ਹੁੰਦੀ। ਆਪਣਾ ਆਜ਼ਾਦ ਖਿਆਲ, ਇੱਕ ਭਾਈਚਾਰਕ ਸਾਂਝ ਜਦੋਂ ਉਹ ਵਿਕਸਿਤ ਹੁੰਦੀ ਹੈ, ਤੇ ਨਾਲ ਦੀ ਨਾਲ ਇੱਕ ਗੱਲ ਹੋਰ ਕਰਨ ਵਾਲੀ ਹੈ ਮੂਵਮੈਂਟ ਦੇ ਵਿੱਚ। ਅੱਜ ਮੈਜੋਰਿਟੀ ਇੱਥੇ ਸਾਰੇ ਵੀਰ ਬਜ਼ੁਰਗ ਬੈਠੇ ਨੇ। ਪੰਜਾਬ ਦੀਆਂ ਪੰਚਾਇਤਾਂ ਦੇ ਵਿੱਚ ਵੀ 50% ਔਰਤਾਂ ਸਰਪੰਚ ਨੇ, ਪੰਚ ਨੇ, 48,000 ਬੀਬੀ ਚੁਣੀ ਗਈ ਹੈ, ਉਹ ਕਿੱਥੇ ਗੈਰ ਹਾਜ਼ਰ ਹੈ? ਜਿੱਥੇ ਸਰਪੰਚ ਪੰਚ ਔਰਤਾਂ ਅਸੀਂ ਚੁਣੀਆਂ ਨੇ, ਉਹ ਸਰਪੰਚ ਪੰਚ ਜੇ ਇਸ ਸਭਾ ਦੇ ਵਿੱਚ ਨਹੀਂ ਹੈ, ਅਸੀਂ ਪ੍ਰੋਕਸੀ ਹਾਜ਼ਰੀ ਲਾ ਰਹੇ ਹਾਂ ਕਿ ਮੈਂ ਸਰਪੰਚ ਪਤੀ ਹਾਂ, ਮੈਂ ਸਰਪੰਚ ਦਾ ਬਾਪ ਹਾਂ, ਮੈਂ ਸਹੁਰਾ। ਲੜਾਈਆਂ, ਪ੍ਰੋਕਸੀ ਦਾ ਮਤਲਬ ਹੁੰਦਾ ਬੇਈਮਾਨੀ। ਜਦੋਂ ਮੁੱਦਿਆਂ ਦੇ ਵਿੱਚ, ਸੋਚਾਂ ਦੇ ਵਿੱਚ ਬੇਈਮਾਨੀ ਹੋਏਗੀ, ਅਮਲ ਦੇ ਵਿੱਚ, ਲੜਾਈਆਂ ਨਹੀਂ ਜਿੱਤੀਆਂ ਜਾਣੀਆਂ। ਅਗਲੀ ਲੜਾਈ ਜਿਹੜੀ ਵੀ ਹੋਏਗੀ ਪੰਜਾਬ ਦੀ ਧਰਤੀ ਤੇ ਵੱਡੀਆਂ, ਉਹ ਦਲਿਤ ਤੋਂ ਬਿਨਾਂ ਤੇ ਔਰਤ ਤੋਂ ਬਿਨਾਂ ਨਹੀਂ ਜਿੱਤੀ ਜਾਣੀ ਕਿਸੇ ਵੀ ਰੂਪ ਦੇ ਵਿੱਚ। ਉਹਨੂੰ ਕੰਬੀਨੇਸ਼ਨ ਕਰੋ, ਨਾਲ ਬੀਬੀਆਂ ਨੂੰ ਨਾਲ ਮੌਕਾ ਦਈਏ ਉਹਨਾਂ ਸਾਰੀਆਂ ਬੱਚੀਆਂ ਨੂੰ। ਔਰ ਇਸ ਕਰਕੇ ਜਦੋਂ ਅਸੀਂ ਉਹਨਾਂ ਨੂੰ ਨਾਲ ਬਰਾਬਰ ਦਾ ਮੌਕਾ, ਫੈਸਲਾ ਦਿੰਦੇ ਹਾਂ, ਇੱਕ ਤਾਂ ਸੋਝੀ ਵੱਧਦੀ ਹੈ ਜਦੋਂ ਸਭਾਵਾਂ ਚ ਆਉਂਦੀਆਂ ਨੇ, ਇਕੱਠਾਂ ਚ ਆਉਂਦੀਆਂ ਨੇ, ਸਮਝ ਆਉਂਦੀ ਹੈ। ਜਦੋਂ ਬੰਦੇ ਨੂੰ ਆਪ ਸਮਝ ਆਉਂਦੀ ਹੈ, ਉਦੋਂ ਹੀ ਉਹ ਤੁਰਦਾ ਹੈ। ਦੂਜੇ ਦੇ ਹੁਕਮ ਤੇ ਨਹੀਂ ਲੜਾਈ ਲੜੀ ਜਾਂਦੀ। ਜੰਗ ਦੇ ਮੈਦਾਨ 'ਚ ਹੁਕਮ ਤੇ ਨਹੀਂ ਜਾਇਆ ਜਾਂਦਾ, ਜੰਗ ਦੇ ਮੈਦਾਨ 'ਚ ਤਾਂ ਅੰਦਰੋਂ ਕੁਝ ਆਊਗੀ ਸਮਝਦਾਰੀ ਤਾਂ ਜਾਇਆ ਜਾਂਦਾ, ਉਦੋਂ ਬਿਨਾਂ ਨਹੀਂ ਲੜੀ ਜਾਣੀ ਲੰਮੀ ਲੜਾਈ। ਉਹ ਕਰਨ ਦੀ ਲੋੜ ਹੈ। ਤੇ ਇਹਦੇ ਨਾਲ ਦੀ ਨਾਲ ਇਲਾਕੇ ਦੀਆਂ ਨਹੀਂ, ਇਕੱਲੇ ਪੰਜਾਬ ਦੇ ਵਿੱਚ ਜਿੰਨੇ ਸਰਪੰਚ ਪੰਚ ਨੇ, ਜੇ ਤਾਂ ਜਿਵੇਂ 70 ਸਾਲ ਤੋਂ ਚੱਲ ਰਿਹਾ ਹੈ, ਤੁਸੀਂ ਗੁਲਾਮੀ ਪੰਚਾਇਤ ਸੈਕਟਰੀ ਦੀ ਕਰਨੀ ਹੈ, BDO ਦੀ ਕਰਨੀ ਹੈ, ਹਲਕਾ ਇੰਚਾਰਜ ਦੀ ਕਰਨੀ ਹੈ, ਕਿਸੇ MLA ਦੀ ਕਰਨੀ ਹੈ, ਤੁਹਾਨੂੰ ਮੁਬਾਰਕ। ਜੇ ਪਿੰਡ ਦਾ ਚੀਫ ਮਿਨਿਸਟਰ ਬਣਨਾ ਹੈ, ਪਿੰਡ ਦੇ ਮਿਨਿਸਟਰ ਬਣਨਾ ਹੈ, ਤਾਂ ਉਹਨਾਂ ਦਾ ਖਹਿੜਾ ਛੱਡ ਕੇ ਹਰ ਕੰਮ ਗ੍ਰਾਮ ਸਭਾ ਰਾਹੀਂ ਕਰਨ ਲੱਗ ਜਾਓ। ਹਰ ਮਤਾ ਗ੍ਰਾਮ ਸਭਾ ਰਾਹੀਂ ਆਏ, ਤੁਹਾਡੀ ਹਵਾ ਵੱਲ ਨਹੀਂ ਝਾਕ ਸਕਦਾ BDO ਤਾਂ ਕੀ ਉਹਦਾ ਬਾਪ ਨਹੀਂ ਝਾਕ ਸਕਦਾ। ਤੁਹਾਨੂੰ ਲੱਗਦਾ ਸੈਕਟਰੀ ਬਹੁਤ ਵੱਡਾ ਤੇ ਤੁਹਾਡਾ BDO ਬਹੁਤ ਵੱਡਾ ਹੈ। ਯੂਨੀਅਨ ਬਣਾਓ, ਪੰਚਾਇਤ ਯੂਨੀਅਨ ਹੈ ਪੰਜਾਬ ਦੇ ਵਿੱਚ, ਉਹਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਵਰਗੀ ਨਾ ਬਣਾਓ ਕਿ ਦੋਹਤੇ ਪੋਤੀਆਂ ਵਾਲੇ ਹੋ ਗਏ ਨੇ ਤੇ ਤਾਂ ਵੀ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਹੈ, ਨਵਿਆਂ ਨੂੰ ਮੌਕਾ ਨਹੀਂ ਦਿੰਦੇ। ਤੇ ਮੈਂ ਬਹੁਤ ਪੰਚਾਇਤ ਯੂਨੀਅਨਾਂ ਦੇ ਪੰਚਾਂ ਸਰਪੰਚਾਂ ਨੂੰ, ਉਹੀ ਨੇ 40 40 30 30 ਸਾਲ ਤੋਂ, ਵੀ ਮੈਂ ਨਹੀਂ, ਜਿਹੜਾ ਭਾਈ ਚੁਣਿਆ ਗਿਆ, ਜਿਹੜਾ ਉੱਥੇ ਕੰਮ ਹੈ, ਉਹਨਾਂ ਨੂੰ ਬਣਾਓ ਨਵਿਆਂ ਨੂੰ, ਤੇ ਉਹ ਸਰਕਾਰ ਦੇ ਪਿੱਛੇ ਰਲ ਕੇ ਨਾ ਬਣਾਓ। ਆਜ਼ਾਦ ਹੈਸੀਅਤ ਵਾਲੀ ਪੰਚਾਇਤੀ ਰਾਜ ਸੰਸਥਾ ਦੇ ਲਈ ਲੜਾਈ ਲੜੋ। ਜੇ ਵੱਡੀ ਲੜਾਈ ਲੜੋਗੇ ਤਾਂ ਗੱਲ ਆਏਗੀ। ਜਿੰਨੀਆਂ ਆ ਪੰਚਾਇਤੀ ਜ਼ਮੀਨ ਤੁਹਾਡੇ ਦਿੱਤੀ ਗਈ ਆ, ਆਹ ਜਿਹੜੀ, ਇਹਦੇ ਵਿੱਚ ਵੀ ਸਾਰੀਆਂ ਗ੍ਰਾਮ ਸਭਾ 'ਚ ਮਤੇ ਪਾ ਕੇ ਉਹਨੂੰ ਰੱਦ ਕਰੋ।
ਕਿ ਪੰਚਾਇਤ ਕੌਣ ਹੈ ਸਾਡੀ ਪਿੰਡ ਦੀ ਕਸਟੋਡੀਅਨ? ਤਾਂ ਗ੍ਰਾਮ ਸਭਾ ਹੈ। ਵੈਸੇ ਵਿਰਾਸਤੀ ਜ਼ਮੀਨ ਹੈ, ਗ੍ਰਾਮ ਸਭਾ ਵੀ ਕਸਟੋਡੀਅਨ ਹੈ। ਪਿੰਡ ਦੀ ਵਿਰਾਸਤ ਨੂੰ, ਜਿਵੇਂ ਵਿਰਾਸਤੀ ਐਕਟ ਬਣੇ ਹੁੰਦੇ ਨੇ ਨਾ, ਜਿਵੇਂ ਸੰਵਿਧਾਨ ਦੇ ਵਿੱਚ ਇੱਕ ਸੋਧ ਹੋਈ ਹੋਈ ਹੈ, ਉਹ ਇਹ ਕਹਿੰਦੀ ਹੈ ਵੀ ਤੁਸੀਂ ਜੋ ਮਰਜ਼ੀ ਬਦਲ ਸਕਦੇ ਹੋ, ਉਹਦਾ ਬੁਨਿਆਦੀ ਸਟਰਕਚਰ ਨਹੀਂ ਬਦਲ ਸਕਦੇ। ਇਸੇ ਤਰ੍ਹਾਂ ਪਿੰਡ ਦੀ ਸਾਂਝੀਆਂ ਜ਼ਮੀਨਾਂ ਨਹੀਂ ਉਜਾੜ ਸਕਦੇ ਤੁਸੀਂ, ਜਿਹੜੇ ਮਰਜ਼ੀ ਲੋਕ ਹੋ। ਜੇ ਤੁਹਾਨੂੰ ਅਸੀਂ ਲਾਇਸੈਂਸ ਦਿੱਤਾ, ਪ੍ਰਧਾਨ ਮੰਤਰੀ ਕਹਿੰਦਾ ਮੈਂ 140 ਕਰੋੜ ਦਾ ਨੁਮਾਇੰਦਾ, ਦਾ ਮਤਲਬ ਦੇਸ਼ ਵੇਚਣ ਦਾ ਲਾਇਸੈਂਸ ਮਿਲ ਗਿਆ। ਤੈਨੂੰ 5 ਸਾਲ ਦਿੱਤੇ ਨੇ ਭਾਈ ਸਾਹਿਬ, ਸਦਾ ਨਹੀਂ ਦਿੱਤੇ ਆ। ਐਵੇਂ ਸਾਡਾ ਚੀਫ ਮਿਨਿਸਟਰ ਕਹਿੰਦਾ ਮੈਂ 3 ਕਰੋੜ ਦਾ ਨੁਮਾਇੰਦਾ, ਤੇ 3 ਕਰੋੜ ਦਾ ਨੁਮਾਇੰਦਾ ਲੋਕਾਂ ਦੇ ਸਿਰ 'ਚ ਗਲੀਆਂ ਕਰਨ ਲਈ ਨਹੀਂ ਵੀ ਸਭ ਕੁਝ ਬਦਲ ਦੋਗੇ। ਉਹ ਇਹ ਹੈ ਕਿ ਤੈਨੂੰ ਦਿੱਤਾ ਕਿ ਚੱਜ ਨਾਲ ਚਲਾਏਗਾ ਤਾਂ ਠੀਕ ਹੈ, ਨਹੀਂ ਇਹ ਤੋਂ ਬਾਅਦ ਘਰ ਨੂੰ ਤੋੜ ਦਾਂਗੇ। ਅਸਲੀ ਮਾਲਕ ਕੌਣ ਨੇ? ਇਹਦੇ 'ਚ ਇਹ ਹੈ, 73ਵੀਂ ਸੋਧ 'ਚ 29 ਡਿਪਾਰਟਮੈਂਟ, ਉਹਨਾਂ ਦੇ ਕਰਮਚਾਰੀ ਤੇ ਉਹਨਾਂ ਦਾ ਪੈਸਾ ਪੰਚਾਇਤੀ ਰਾਜ ਸੰਸਥਾਵਾਂ ਦੇ ਹਵਾਲੇ ਹੋਣਾ ਚਾਹੀਦਾ। 32 ਸਾਲਾਂ ਤੋਂ ਹੋਣਾ ਚਾਹੀਦਾ ਸੀ, ਸਾਡੇ ਹਵਾਲੇ ਕਿਉਂ ਨਹੀਂ ਹੈ? ਜਦੋਂ ਸਾਡੇ ਚੁਣੇ ਹੋਏ ਨੁਮਾਇੰਦੇ ਇਹ ਗੱਲ ਤੇ ਲੜਨ ਲਈ ਤਿਆਰ ਨਹੀਂ ਹੈ, ਤਾਂ ਉਹ ਚੁਣੇ ਹੋਏ ਨੁਮਾਇੰਦੇ ਕਿਵੇਂ ਨੇ? ਪਹਿਲੀ ਗੱਲ, ਉਹਨਾਂ ਨੂੰ ਇੱਧਰ ਆਉਣਾ ਪਏਗਾ। ਜਦੋਂ ਵੱਡੀ ਲੜਾਈ ਤੋਰਨਗੇ, ਆਪਾਂ ਉਹਨਾਂ ਦੇ ਨਾਲ ਹੋਵਾਂਗੇ ਸਾਰੇ। ਜਦੋਂ ਆਟੋਮੈਟਿਕਲੀ ਇਹ ਅਧਿਕਾਰ ਉਹਨਾਂ ਕੋਲ ਆ ਗਿਆ, ਸਟੇਟ ਕੋਲ ਨਾ ਰਿਹਾ, ਕੇਂਦਰ ਕੋਲ ਨਾ ਰਿਹਾ, ਤਾਂ ਸਾਡੀ ਲੜਾਈ ਸੌਖੀ ਹੋ ਜਾਏਗੀ ਕਿ ਸਾਡੇ ਪਿੰਡ ਦੀ ਕਿਉਂ ਜ਼ਮੀਨ ਤੋਂ ਲੈ ਰਿਹਾ, ਸਾਡੇ ਪਿੰਡ ਦੀ ਲੜਾਈ ਕਿਉਂ ਇਹ ਕਰ ਰਹੇ ਆ।